ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ fathegarh churian ਦੇ ਗੁਰਦੁਆਰਾ ਅਗੰਮਦਾਸ ਨੇੜੇ ਘਣੀਏ ਕੇ ਬਾਂਗਰ ਵਿਖੇ ਪੰਜਾਬ ਨੰਬਰਦਾਰ ਯੂਨੀਅਨ ਰਜਿਸਟਰ ਦੀ ਇੱਕ ਹੰਗਾਮੀ ਮੀਟਿੰਗ ਸੂਬਾ ਪ੍ਰਧਾਨ ਗੁਰਪਾਲ ਸਿੰਘ ਸਮਰਾ ਦੀ ਅਗਵਾਈ ਹੇਠ ਹੋਈ। ਇਸ ਮੌਕੇ ਕੁਲਵੰਤ ਸਿੰਘ ਜਾਂਗਲਾ ਨੂੰ ਜ਼ਿਲ੍ਹਾ ਗੁਰਦਾਸਪੁਰ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਸ ਮੌਕੇ ਸੂਬਾ ਮੀਤ ਪ੍ਰਧਾਨ ਹੁਸ਼ਿਆਰ ਸਿੰਘ, ਸੂਬਾ ਜਨਰਲ ਸਕੱਤਰ ਰਛਪਾਲ ਸਿੰਘ ਤੋਂ ਇਲਾਵਾ ਪੰਜਾਬ ਨੰਬਰਦਾਰ ਯੂਨੀਅਨ ਦੇ ਸੀਨੀਅਰ ਆਗੂਆਂ ਤੋਂ ਇਲਾਵਾ ਨੰਬਰਦਾਰ ਨੇ ਹਾਜ਼ਰੀ ਭਰੀ। ਇਸ ਮੌਕੇ ਨਵੇਂ ਬਣੇ ਜ਼ਿਲ੍ਹਾ ਪ੍ਰਧਾਨ ਕੁਲਵੰਤ ਸਿੰਘ ਜਾਂਗਲਾ ਨੇ ਪੰਜਾਬ ਨੰਬਰਦਾਰ ਯੂਨੀਅਨ ਵੱਲੋਂ ਲਗਾਈ ਡਿਊਟੀ ਇਮਾਨਦਾਰੀ ਨਾਲ ਕਰਨ ਦੀ ਗੱਲ ਕਹੀ।
ਤੁਹਾਨੂੰ ਪ੍ਰਧਾਨ ਜ਼ਿਲ੍ਹੇ ਗੁਰਦਾਸਪੁਰ ਦਾ ਥਾਪਿਆ ਗਿਆ, ਕੀ ਕਹਿਣਾ ਤੁਹਾਡਾ?
ਸਰਦਾਰ ਗੁਰਪਾਲ ਸਿੰਘ ਜੀ ਸਮਰਾ, ਸੂਬਾ ਪ੍ਰਧਾਨ ਸਾਡੇ, ਸੋ ਉਹਨਾਂ ਵੱਲੋਂ ਸਰਦਾਰ ਹੁਸ਼ਿਆਰ ਸਿੰਘ ਜੀ ਝੰਡੇਰ, ਸਰਦਾਰ ਸੁਖਪਾਲ ਸਿੰਘ ਜੀ ਜੋ ਗੁਰਦੁਆਰਾ ਅਗੰਮਦਾਸ ਸਾਡੇ ਇੱਥੇ ਪਹੁੰਚੇ ਆ, ਉਹਨਾਂ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਦੀ ਜੋ ਜ਼ਿੰਮੇਵਾਰੀ ਬਖਸ਼ੀ ਆ, ਦਿੱਤੀ ਆ। ਮੈਂ ਪੂਰੀ ਆਪਣੀ ਇਮਾਨਦਾਰੀ ਨਾਲ, ਤਨਦੇਹੀ ਦੇ ਨਾਲ ਸਾਰੇ ਆਪਣੇ ਭੈਣ ਭਰਾਵਾਂ ਨੂੰ, ਸਾਰੀਆਂ ਤਹਿਸੀਲਾਂ ਦੇ ਪ੍ਰਧਾਨਾਂ ਨੂੰ ਨਾਲ ਲੈ ਕੇ ਚੱਲਾਂਗਾ ਔਰ ਯੂਨੀਅਨ ਵਾਸਤੇ ਬਹੁਤ ਕੰਮ ਕਰਾਂਗਾ।
ਪ੍ਰਧਾਨ ਸਾਹਿਬ, ਜਿਹੜੀ ਅੱਜ ਨੰਬਰਦਾਰ ਯੂਨੀਅਨ ਦੀ ਜਿਹੜੀ ਮੀਟਿੰਗ ਹੋਈ ਆ ਅਗੰਮਦਾਸ ਗੁਰਦੁਆਰਾ ਸਾਹਿਬ ਦੇ ਵਿੱਚ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਅੱਜ ਪੰਜਾਬ ਨੰਬਰਦਾਰ ਯੂਨੀਅਨ ਸਮਰਾ ਗਰੁੱਪ ਦੀ ਮੀਟਿੰਗ, ਇਸ ਦਾ ਮਕਸਦ ਇਹ ਸੀ ਕਿ ਇਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਪਹਿਲਾਂ ਸੀ ਨਵਦੀਪ ਸਿੰਘ ਜੀ ਸ਼ੇਰਾ, ਉਹ ਵਿਦੇਸ਼ ਨੇ ਰਹਿੰਦੇ, ਉਹਨਾਂ ਦੀ ਜਗ੍ਹਾ ਖਾਲੀ ਸੀ। ਖਾਲੀ ਜਗ੍ਹਾ ਦੇ ਹੋਣ ਕਰਕੇ ਇਹਨਾਂ ਨੂੰ ਕੁਲਵੰਤ ਸਿੰਘ ਜਾਂਗਲਾ, ਜਿਹੜੇ ਅੱਜ ਦੇ ਪ੍ਰਧਾਨ ਡਿਸਟ੍ਰਿਕਟ ਗੁਰਦਾਸਪੁਰ ਦੇ, ਥਾਪੇ ਗਏ ਆ। ਔਰ ਇਹਨਾਂ ਦੇ ਸਿਰ ਤੇ ਸਿਹਰਾ ਇਹੀ ਹੈ ਕਿ ਪੂਰੀ ਟੀਮ ਨੂੰ ਨਾਲ ਲੈ ਕੇ, ਪੂਰੇ ਜ਼ਿਲ੍ਹੇ ਨੂੰ ਨਾਲ ਲੈ ਕੇ ਤੁਰਨਗੇ ਔਰ ਜਥੇਬੰਦੀ ਨੂੰ ਬੁਲੰਦੀਆਂ 'ਤੇ ਛੂਹਣਗੇ। ਇੱਕ ਤਾਂ ਜੱਦੀ ਪੁਸ਼ਤੀ ਹੈ, ਇੱਕ ਟੋਲ ਪਲਾਜ਼ਾ ਹੈ, ਇੱਕ ਮਾਣ ਭੱਤੇ ਦੀ ਹੈ, ਕੁਛ ਹੋਰ ਚਾਰ ਪੰਜ ਮੰਗਾਂ ਇਸ ਤਰ੍ਹਾਂ। ਲੰਬੇ ਸਮੇਂ ਤੋਂ ਇਹੀ ਹੈ, ਕੁਛ ਸਾਡੀਆਂ ਮੰਗਾਂ ਹੋਈਆਂ ਵੀ ਨੇ ਪੂਰੀਆਂ, ਪਰ ਸੰਘਰਸ਼ ਪੂਰਾ ਅਜੇ ਤੇਜ਼। ਵੇਖੋ, ਆਉਣ ਵਾਲੇ ਸਮੇਂ ਸਾਡੀਆਂ ਮੰਗਾਂ ਜਲਦ ਪੂਰੀਆਂ, ਸਾਨੂੰ ਆਸ ਹੈ ਸਰਕਾਰ ਸਾਡੀਆਂ ਮੰਗਾਂ ਜਲਦ ਪੂਰੀਆਂ ਕਰੇਗੀ।
ਹਾਂਜੀ, ਮੈਂ ਰਿਸ਼ਪਾਲ ਸਿੰਘ, ਸੂਬਾ ਸਕੱਤਰ ਪੰਜਾਬ ਨੰਬਰਦਾਰ ਯੂਨੀਅਨ ਸਮਰਾ ਰਜਿਸਟਰਡ 643। ਅੱਜ ਇੱਥੇ ਜ਼ਿਲ੍ਹਾ ਗੁਰਦਾਸਪੁਰ ਦੀ ਗੁਰਦੁਆਰਾ ਬਾਬਾ ਅਗੰਮਦਾਸ ਜੀ ਵਿਖੇ ਚੋਣ ਕਰਵਾਉਣ ਲਈ ਸੂਬਾ ਪ੍ਰਧਾਨ ਸਰਦਾਰ ਗੁਰਪਾਲ ਸਿੰਘ ਸਮਰਾ ਨੇ ਜੋ ਸਾਡੀ ਡਿਊਟੀ ਲਾਈ ਸੀ, ਸੋ ਅੱਜ ਸਰਬਸੰਮਤੀ ਦੇ ਨਾਲ ਅਸੀਂ ਇੱਥੇ ਸਰਦਾਰ ਕੁਲਵੰਤ ਸਿੰਘ ਜੀ ਜਾਂਗਲਾ ਸਾਹਿਬ, ਇਹਨਾਂ ਨੂੰ ਗੁਰਦਾਸਪੁਰ ਜ਼ਿਲ੍ਹੇ ਦੀ ਜ਼ਿੰਮੇਵਾਰੀ ਦੇ ਕੇ ਇਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਅੱਜ ਸਾਰਿਆਂ ਦੀ ਸਹਿਮਤੀ ਦੇ ਨਾਲ। ਸੋ ਅਸੀਂ ਆਸ ਕਰਦੇ ਹਾਂ ਕਿ ਇਹ ਜ਼ਿਲ੍ਹੇ ਨੂੰ ਜਿਹੜਾ ਵਾ ਬੁਲੰਦੀਆਂ ਤੇ ਲੈ ਕੇ ਜਾਣਗੇ ਸਾਰੇ ਨੰਬਰਦਾਰ ਸਾਥੀਆਂ ਨਾਲ ਲੈ ਕੇ। ਸੋ ਯੂਨੀਅਨ ਦੇ ਵਿੱਚ ਇਹਨਾਂ ਦਾ ਚੰਗਾ ਰੋਲ ਜਿਹੜਾ ਆਉਣ ਵਾਲੇ ਸਮੇਂ 'ਚ ਅਦਾ ਕਰਨਗੇ।